ਜਿਹੜਾ ਮੇਰਾ ਆਇਆ ਹੋਇਆ, ਪਹਿਲਾਂ ਲਲਕਾਰਾ ਗਾਉਣਾ ਸੀ, ਪਰ ਮੈਂ ਆਪਣਾ ਗਾਉਂਗੀ। ਕੀ ਕਿਹਾ? ਪਹਿਲੇ ਤੋੜ ਦਾ ਨਜ਼ਾਰਾ ਆ ਕਿੱਥੋਂ ਰੈੱਡ ਬੁੱਲ ਦਿੰਦੀ, ਤੀਜੇ ਪੈਗ ਪਿੱਛੋਂ ਆਉਂਦੀ ਓ ਅੰਗਰੇਜ਼ੀ ਨਾਲ ਹਿੰਦੀ। ਬਾਬਾ ਜੀ, ਮਾਲਕ ਇਦਾਂ ਹੀ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਉਂਦਾ ਰਵੇ ਔਰ ਮੈਂ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਾਉਂਦੀ ਰਵਾਂ। ਪਰ ਸੁਣ ਕੇ ਕੀ ਕਿਹਾ? ਪਹਿਲੇ ਤੋੜ ਦਾ ਨਜ਼ਾਰਾ ਕਿੱਥੋਂ ਰੈੱਡ ਬੁੱਲ ਦਿੰਦੀ, ਤੀਜੇ ਪੈਗ ਪਿੱਛੋਂ
ਆਉਂਦੀ ਅੰਗਰੇਜ਼ੀ ਨਾਲ ਹਿੰਦੀ।
ਫੇਰ ਚੰਨ ਉੱਤੇ ਵੇਚੀ ਦੇ ਫਲੈਟ ਨਖਰੋ। ਹਾਏ ਨੀ ਹੁੰਦੇ ਆ ਸ਼ਾਮਾਂ ਨੂੰ ਜੱਟ ਟੈਟ ਨਖਰੋ। ਤੇ ਫਿਰ ਘਰ ਵਾਲੀ ਕੀ ਕਹਿੰਦੀ ਆ ਸੁਣ ਕੇ? ਵੇ ਤੂੰ ਆਥਣ ਦੇ ਵੇਲੇ ਆ ਬਹਿ ਜੇ ਬਣ ਕੇ ਅੰਬਾਨੀ, ਫੇਰ ਤੈਨੂੰ ਕਿੱਥੋਂ ਯਾਦ
ਰਹਿੰਦੀ ਐ ਜਨਾਨੀ।
ਹਾਏ ਵੇ ਫੋਨ ਫੋਨ ਵੱਲ ਨੀ ਤੂੰ ਕੰਨ ਕਰਦਾ, ਵੇ ਫਿਰਦਾ ਯਾਰਾਂ ਨਾਲ
ਫਨ ਸ਼ਨ ਕਰਦਾ।
ਵੇ ਤੂੰ ਫਿਰਦਾ ਯਾਰਾਂ ਨਾਲ ਫਨ ਸ਼ਨ
ਕਰਦਾ।
ਮੀਆਂ ਬੀਬੀ ਦੀ ਨੋਕ ਝੋਕ ਤੁਹਾਡੇ ਸਾਹਮਣੇ ਆ, ਸੁਣ ਕੇ ਕੀ, ਕਿਉਂਕਿ ਜਦੋਂ ਬੰਦਾ ਪੈਗ ਲਾਉਂਦਾ ਫਿਰ ਕੁਛ ਕੁ ਸ਼ਬਦ ਹਿੰਦੀ ਦੇ ਆਉਂਦੇ ਆ, ਵਿੱਚ ਅੰਗਰੇਜ਼ੀ ਆਉਂਦੀ ਹੈ, ਵਿੱਚ ਹੀ ਪੰਜਾਬੀ ਖਿਚੜੀ ਪੱਕ ਜਾਂਦੀ ਹੈ। ਔਰ ਘਰ ਵਾਲੀ ਲੜਦੀ ਹੈ, ਕਹਿੰਦੀ ਮੇਰਾ ਫੋਨ ਵੀ ਨਹੀਂ ਹੁਣ ਦੇਖਦਾ। ਸੁਣ ਕੇ ਕੀ ਕਿਹਾ? ਦੁਗਾਣਾ ਮੈਂ ਇਕੱਲੀ ਗਾਉਂਗੀ, ਪਰ ਦੁਗਾਣਾ ਜੋੜੀਆਂ ਆਉਣ ਵਾਲੀਆਂ ਨੇ, ਮੇਰੇ ਗਾਣੇ ਸਾਰੇ ਮੈਨੂੰ ਇਕੱਲੇ ਗਾਉਣੇ ਪੈਂਦੇ ਆ। ਸੁਣ ਕੇ ਕੀ ਕਿਹਾ? ਪਹਿਲੇ ਤੋੜ ਦਾ ਨਜ਼ਾਰਾ ਕਿੱਥੋਂ ਰੈੱਡ ਬੁੱਲ ਦਿੰਦੀ, ਤੀਜੇ ਪੈਗ ਪਿੱਛੋਂ
ਆਉਂਦੀ ਅੰਗਰੇਜ਼ੀ ਨਾਲ ਹਿੰਦੀ।
ਤੀਜੇ ਪੈਗ ਪਿੱਛੋਂ ਆਉਂਦੀ
ਅੰਗਰੇਜ਼ੀ ਨਾਲ ਹਿੰਦੀ।
ਤੀਜੇ ਪੈਗ ਪਿੱਛੋਂ ਆਉਂਦੀ
ਅੰਗਰੇਜ਼ੀ ਨਾਲ ਹਿੰਦੀ।
ਫੇਰ ਚੰਨ ਉੱਤੇ ਵੇਚੀ ਦੇ ਫਲੈਟ ਨਖਰੋ। ਨੀ ਹੁੰਦੇ ਆ ਸ਼ਾਮਾਂ ਨੂੰ
ਜੱਟ ਟੈਟ ਨਖਰੋ, ਹੁੰਦੇ ਆ ਸ਼ਾਮਾਂ ਨੂੰ ਜੱਟ ਟੈਟ ਨਖਰੋ, ਹੁੰਦੇ ਆ ਸ਼ਾਮਾਂ ਨੂੰ ਜੱਟ ਟੈਟ ਨਖਰੋ।
ਵੇ ਤੂੰ ਆਥਣ ਦੇ ਵੇਲੇ ਬਹਿ ਜੇ ਬਣ ਕੇ ਅੰਬਾਨੀ,
ਆਥਣ ਦੇ ਵੇਲੇ ਬੈਠ ਕੇ ਬਣ ਜੇ ਅੰਬਾਨੀ।
ਹਾਏ ਫੇਰ ਤੈਨੂੰ ਕਿੱਥੋਂ ਯਾਦ ਰਹਿੰਦੀ ਆ ਜਨਾਨੀ।
ਫੇਰ ਕਿੱਥੋਂ ਯਾਦ ਰਹਿੰਦੀ ਆ ਜਨਾਨੀ।
ਹਾਏ ਵੇ ਫੋਨ ਫੋਨ ਵੱਲ, ਫੋਨ ਫੋਨ ਵੱਲ ਤੂੰ ਨੀ ਕੰਨ ਕਰਦਾ। ਵੇ ਫਿਰਦਾ ਯਾਰਾਂ ਨਾਲ
ਫਨ ਸ਼ਨ ਕਰਦਾ, ਫਿਰਦਾ ਯਾਰਾਂ ਨਾਲ ਫਨ ਸ਼ਨ ਕਰਦਾ।
ਵੇ ਤੂੰ
ਫਿਰਦਾ ਯਾਰਾਂ ਨਾਲ ਫਨ ਸ਼ਨ ਕਰਦਾ, ਫਿਰਦਾ ਯਾਰਾਂ ਨਾਲ ਫਨ ਸ਼ਨ ਕਰਦਾ।
ਔਰ ਬਾਬਾ ਜੀ, ਜਗਰਾਜ ਜੀ, ਕੀ ਕਹਿੰਦਾ? ਸਫਾਈ ਦਿੰਦਾ ਇੱਕ ਪੀਣ ਵਾਲਾ ਬੰਦਾ, ਕੀ ਕਹਿੰਦਾ? Thank you Joshi Sahib, thank you so much, ਜਿਉਂਦੇ ਰਹੋ। ਕੀ ਕਿਹਾ? ਹਾਂ, ਜਗਰਾਜ ਬਾਬਾ ਜੀ ਦੇ ਨਾਂ ਦੀ ਤਾੜੀ ਲਾ ਦਿਓ, ਕਿਉਂਕਿ ਇਹ ਆਰਟਿਸਟ ਨੂੰ ਸਟਾਰ ਬਣਾਉਂਦੇ ਆ। ਸੋ ਮੇਰੀ ਵਾਰੀ ਸ਼ਾਇਦ ਹੁਣ ਲੱਗਣੀ ਆ, ਪਰ ਕੀ ਕਹਿੰਦਾ ਬੰਦਾ ਸੁਣ ਕੇ? ਤੂੰ ਕੀ ਸਮਝੇਂਗੀ ਬਿੱਲੋ, ਕਿੰਨੀ ਚੰਗੀ ਐ ਦਵਾਈ।
ਸਮਝੇਂਗੀ ਬਿੱਲੋ, ਬੜੀ ਚੰਗੀ ਐ ਦਵਾਈ।
ਤੂੰ ਕੀ ਸਮਝੇਂਗੀ ਬਿੱਲੋ, ਸਮਝੇਂਗੀ ਬਿੱਲੋ, ਕਿੰਨੀ ਚੰਗੀ ਐ ਦਵਾਈ।
ਤੂੰ ਕੀ ਸਮਝੇਂਗੀ ਬਿੱਲੋ, ਬੜੀ ਚੰਗੀ ਐ ਦਵਾਈ।
ਨੀ ਮੈਂ ਵਾਰ ਦੇਵਾਂ ਜਾਨ ਜਿਹੜੇ ਬਾਈ ਨੇ ਬਣਾਈ।
ਨੀ ਮੈਂ ਵਾਰ ਦੇਵਾਂ ਜਾਨ ਜਿਹੜੇ ਬਾਈ ਨੇ ਬਣਾਈ। ਨੀ ਮੈਂ ਵਾਰ ਦੇਵਾਂ ਜਾਨ ਜਿਹੜੇ ਬਾਈ ਨੇ ਬਣਾਈ।
ਸ਼ਰੀਫ ਦਿਲਦਾਰ ਬਾਈ ਜੱਸੀ ਜੀ, ਦੱਬ ਕੇ ਤਾੜੀ ਵੀਰੇ ਦੇ ਨਾਂ ਦੀ। ਵਿਚੋਲੇ ਤੇ ਮੈਂ ਕੇਸ ਕਰਨਾ, ਬੜਾ ਜ਼ਬਰਦਸਤ ਬਾਈ ਗਾਉਂਦੇ ਆ। ਪਰ ਬਾਈ ਮੈਂ ਡਿਊਟ ਗਾਉਣ ਲੱਗੀ ਆ, ਮਾਫੀ ਚਾਹੁੰਦੀ ਆ, ਕਿਉਂਕਿ ਤੁਸੀਂ ਸਟਾਰ ਹੋ ਡਿਊਟ ਜੋੜੀਆਂ ਦੇ। ਠੀਕ ਹੈ? ਤੂੰ ਕੀ ਸਮਝੇਂਗੀ ਬਿੱਲੋ, ਕਿੰਨੀ ਚੰਗੀ ਐ ਦਵਾਈ।
ਤੂੰ ਕੀ ਸਮਝੇਂਗੀ ਬਿੱਲੋ।